ਹੀਰ ਵਾਰਿਸ ਬੰਦ 71 ਤੋਂ 80। ਬਾਪ ਹੱਸ ਕੇ ਪੁੱਛਦਾ ਕੌਣ ਹੁੰਦਾ, ਇਹ ਮੁੰਡੜਾ ਕਿੱਤ ਸਰਕਾਰ ਦਾ ਹੈ। ਹੱਥ ਲਾਇਆ ਪਿੰਡੇ ਤੇ ਦਾਗ ਪੈਂਦੇ, ਇਹ ਮਹੀ ਦੇ ਨਹੀਂ ਦਰਕਾਰ ਦਾ ਹੈ। ਸੁਘੜ ਚਤਰ ਤੇ ਅਕਲ ਦਾ ਕੋਟ ਨੱਢਾ, ਮੱਝੀਂ ਬਹੁਤ ਸੰਭਾਲ ਕੇ ਚਾਰਦਾ ਹੈ। ਮਾਲ ਆਪਣਾ ਜਾਣ ਕੇ ਸਾਂਭ ਲਿਆਵੇ, ਕੋਈ ਕੰਮ ਨਾ ਕਦੀ ਵਿਗਾੜਦਾ ਹੈ। ਹੱਕੇ ਨਾਲ ਪਿਆਰ ਦੀ ਹੂਕ ਦੇ ਕੇ, ਸੋਟਾ ਸਿੰਗ ਤੇ ਮੂਲ ਨਾ ਮਾਰਦਾ ਹੈ। ਵਸੇ ਨੂਰ ਅੱਲਾਹ ਦਾ ਮੁਖੜੇ ਤੇ, ਵਾਰਿਸ ਸ਼ਾਹ ਨੂੰ ਪਿਆ ਚਿਤਾਰਦਾ ਹੈ। ਕਿਹੜੇ ਚੌਧਰੀ ਦਾ ਪੁੱਤ ਕੌਣ ਜਾਤੋਂ, ਕਿਹਾ ਅਕਲ ਸ਼ੌਰ ਦਾ ਕੋਟ ਹੈ ਨੀ। ਕੀਕੂੰ ਰਿਜ਼ਕ ਨੇ ਆਣ ਉਦਾਸ ਕੀਤਾ, ਇਹਨੂੰ ਕਿਹੜੇ ਪੀਰ ਦੀ ਓਟ ਹੈ ਨੀ। ਫੌਜਦਾਰ ਵਾਂਗੂੰ ਕਰ ਕੂਚ ਧਾਣਾਂ, ਮਾਰ ਜਿਵੇਂ ਨਕਾਰੇ ਦੀ ਚੋਟ ਹੈ ਨੀ। ਕਿਹਨਾਂ ਜੱਟਾਂ ਦਾ ਪੁੱਤਰ ਆ ਕੌਣ ਕੋਈ, ਵਾਰਿਸ ਸ਼ਾਹ ਦਾ ਕਿਹੜਾ ਕੋਟ ਹੈ ਨੀ। ਪੁੱਤਰ ਤਖ਼ਤ ਹਜ਼ਾਰੇ ਦੇ ਚੌਧਰੀ ਦਾ, ਰਾਂਝਾ ਜ਼ਾਤ ਦਾ ਜੱਟ ਅਸੀਲ ਹੈ ਜੀ। ਉਹਦਾ ਬੂਪੜਾ ਮੁੱਖ ਤੇ ਨੈਣ ਨੀਵੇਂ, ਕੋਈ ਸ਼ੈਲ ਜਿਹੀ ਉਹਦੀ ਡੀਲ ਹੈ ਜੀ। ਮੱਥਾ ਰਾਂਝੇ ਦਾ ਚਮਕਦਾ ਨੂਰ ਭਰਿਆ, ਸਖੀ ਜੀਉ ਦਾ ਨਹੀਂ ਬਖ਼ੀਲ ਹੈ ਜੀ। ਵਾਰਿਸ ਸ਼ਾਹ ਜਾਂ ਪਰੇ ਵਿੱਚ ਗੱਲ ਕਰਦਾ, ਖੋਜੀ ਲਾਈ ਤੇ ਨਿਉਂ ਵਕੀਲ ਹੈ ਜੀ। ਕਿਹੇ ਡੋਗਰਾਂ ਜੱਟਾਂ ਦੇ ਨਿਉਂ ਜਾਣੇ, ਪਰੇ ਵਿੱਚ ਬਿਲਾਵੜੇ ਲਾਈਆਂ ਦੇ। ਪਾੜ ਚੀਰ ਕਰ ਜਾਣਦਾ ਕਿੱਤ ਦੇਸੋਂ, ਲੜਿਆ ਕੀਕਰੂੰ ਹੈ ਵਿੱਚ ਭਾਈਆਂ ਦੇ। ਕਿਸ ਗੱਲ ਤੋਂ ਰੁੱਸ ਕੇ ਉੱਠ ਆਇਆ, ਲੜਿਆ ਕਾਸ ਥੋਂ ਨਾਲ ਭਰਜਾਈਆਂ ਦੇ। ਵਾਰਿਸ ਸ਼ਾਹ ਦੇ ਦਿਲ ਤੇ ਸ਼ੌਕ ਆਇਆ, ਵੇਖਣ ਮੁੱਖ ਸਿਆਲਾਂ ਦੀਆਂ ਜਾਈਆਂ ਦੇ। ਲਾਈ ਹੋਏ ਕੇ ਮਾਮਲੇ ਦੱਸ ਦੇਂਦਾ, ਮੁਨਸਫ਼ ਹੋਏ ਵੱਡੇ ਫਾਹ ਫੇੜਿਆਂ ਦੇ। ਵਾਹੇ ਘੱਤ ਕੇ ਕਹੀ ਦੇ ਪਾੜ ਲਾਵੇ, ਸਾਥੋਂ ਕੱਢ ਦੇਂਦਾ ਖੋਜ ਝੇੜਿਆਂ ਦੇ। ਧਾਰ ਧਾਰ ਦੀ ਮੋਹਰ ਦਿਵਾਂਵਦਾ ਈ, ਹੁੰਨ ਪਾਂਵਦਾ ਵਿੱਚ ਵਖੇੜਿਆਂ ਦੇ। ਸਭਾ ਰਹੀ ਰਵੰਨੀ ਨੂੰ ਸਾਂਭ ਲਿਆਵੇ, ਅੱਖੀਂ ਵਿੱਚ ਰੱਖੇ ਵਾਂਗ ਹੇੜਿਆਂ ਦੇ। ਵਾਰਿਸ ਸ਼ਾਹ ਭਲਾ ਰਾਂਝਾ, ਜਿੱਥੇ ਨਿੱਤ ਪਾਉਂਦੇ ਲੱਖ ਭੇੜਿਆਂ ਦੇ।
ਜਵਾਨ ਹੈ
ਤੇਰਾ ਆਖਣਾ ਅਸਾਂ ਮਨਜ਼ੂਰ ਕੀਤਾ, ਮਹੀ ਦੇ ਸੰਭਾਲ ਕੇ ਸਾਰੀਆਂ ਨੀ। ਖ਼ਬਰਦਾਰ ਰਹੇ ਬੇਲੇ ਵਿੱਚ ਖੜ੍ਹਾ, ਬੇਲੇ ਵਿੱਚ ਮੁਸੀਬਤਾਂ ਭਾਰੀਆਂ ਨੀ। ਰਲਾਂ ਕਦੇ ਨਾਹੀਂ ਨਾਲ ਖੰਧਿਆਂ ਨੀ, ਕਦੇ ਨਹੀਂ ਮੱਝੀਂ ਚਾਰੀਆਂ ਨੀ। ਮਤ ਖੇਡ ਰੁੱਝੇ ਖੜ੍ਹ ਜਾਣ ਮੱਝੀਂ, ਵਾਰਿਸ ਪਿੰਡ ਵਿੱਚ ਹੋਣ ਖਵਾਰੀਆਂ ਨੀ। ਪਾਸ ਮਾਂ ਦੇ ਨੱਢੀ ਨੇ ਗੱਲ ਕੀਤੀ, ਮਾਹੀ ਮਹੀ ਦਾ ਆਏ ਛੇੜਿਆ ਮੈਂ। ਨਿੱਤ ਪਿੰਡ ਦੇ ਵਿੱਚ ਵਿਚਾਰ ਪਾਉਂਦੀ, ਇਹ ਝਗੜਾ ਚਾਏ ਨਿਬੇੜਿਆ ਮੈਂ। ਸੂੰਜਾਂ ਨਿੱਤ ਮੰਗੂ ਵਿੱਚ ਰੁਲੇ ਬੇਲੇ, ਮਾਹੀ ਸੁਘੜ ਹੈ ਆਣ ਕੇ ਛੇੜਿਆ ਮੈਂ। ਵਾਰਿਸ ਸ਼ਾਹ ਮੀਆਂ ਸਾਡੇ ਕਰਮ ਜਾਗੇ, ਸਾਊ ਅਸਲ ਜਟੇਟੜਾ ਘੇਰਿਆ ਮੈਂ।
ਮੱਖਣ ਖੰਡ ਪਰੌਂਠੇ ਖਾ ਮੀਆਂ, ਮਹੀਂ ਛੇੜ ਦੇ ਰੱਬ ਦੇ ਆਸਰੇ ਤੇ। ਹੱਸਣ ਗੱਭਰੂ ਰਾਂਝਿਆ ਜਾਣ ਭਾਈ, ਗੁਜ਼ਰ ਆਵਸੀ ਦੁੱਧ ਦੇ ਕਾਸੜੇ ਤੇ। ਹੀਰ ਆਖਦੀ ਰੱਬ ਰਜ਼ਾਕ ਤੇਰਾ, ਮੀਆਂ ਜਾ ਨਾ ਲੋਕਾਂ ਦੇ ਹਾਸੜੇ ਤੇ। ਮਹੀਂ ਛੇੜ ਦੇ ਝੱਲ ਦੇ ਵਿੱਚ ਮੀਆਂ, ਵਾਰਿਸ ਸ਼ਾਹ ਹੋ ਬਹੀਂ ਤੂੰ ਪਾਸੜੇ ਤੇ। ਬੇਲੇ ਰੱਬ ਦਾ ਨਾਂ ਲੈ ਜਾਏ ਵੜਿਆ, ਹੋਇਆ ਧੁੱਪ ਦੇ ਨਾਲ ਜ਼ਹੀਰ ਮੀਆਂ। ਉਹਦੀ ਨੇਕ ਸਾਇਤ ਰੁਜੂ ਆਣ ਹੋਈ, ਮਿਲੇ ਰਾਹ ਜਾਂਦੇ ਪੰਜ ਪੀਰ ਮੀਆਂ। ਬੱਚਾ ਖਾ ਚੂਰੀ ਚੋਏ ਮੱਝ ਬੂਰੀ, ਜੀਉ ਵਿੱਚ ਨਾ ਹੋਏ ਦਲਗੀਰ ਮੀਆਂ। ਕਾਈ ਨੱਢੜੀ ਸੋਹਣੀ ਕਰੋ ਬਖ਼ਸ਼ਿਸ਼, ਪੂਰੇ ਰੱਬ ਦੇ ਹੋ ਤੁਸੀਂ ਪੀਰ ਮੀਆਂ। ਵਾਰਿਸ ਸ਼ਾਹ ਰੰਝੇਟੇ ਨੂੰ ਹੀਰ ਬਖ਼ਸ਼ੀ, ਸਾਨੂੰ ਯਾਦ ਕਰੀਂ ਪਵੀ ਭੀੜ ਮੀਆਂ। ਖ਼ਵਾਜਾ ਖਿਜ਼ਰ ਤੇ ਸ਼ੱਕਰ ਗੰਜ ਬੋਝ ਖੇਰੀ, ਮੁਲਤਾਨ ਦਾ ਜ਼ਕਰੀਆ ਪੀਰ ਨੂਰੀ। ਹੋਰ ਸੈਯਦ ਜਲਾਲ ਬੁਖ਼ਾਰੀਆ ਸੀ ਅਤੇ ਲਾਲ ਸ਼ਾਹਬਾਜ਼ ਬਹਿਸ਼ਤ ਹੋਰੀ। ਤੁਰਾ ਖਿਜ਼ਰ ਰੁਮਾਲ ਸ਼ੱਕਰ ਗੰਜ ਬਖ਼ਸ਼ਿਆ, ਮੁੰਦਰੀ ਲਾਲ ਸ਼ਾਹਬਾਜ਼ ਜੀ ਨੂਰਪੁਰੀ। ਖੰਜਰ ਸੈਯਦ ਜਲਾਲ ਬੁਖ਼ਾਰੀਏ ਦਾ, ਖੁੰਢੀ ਜ਼ਕਰੀਏ ਪੀਰ ਨੇ ਹਿੱਕ ਬੁਰੀ। ਤੈਨੂੰ ਭੀੜ ਪਵੇ ਕਰੀਂ ਯਾਦ ਜੱਟਾ, ਵਾਰਿਸ ਸ਼ਾਹ ਨਾ ਜਾਣਨਾ ਪਲਕ ਦੂਰੀ।